ਭਾਈ ਮਤੀ ਦਾਸ ਜੀ ਤੇ ਭਾਈ ਦਿਆਲਾ ਜੀ। ਸਿੰਘ ਨਹੀਂ, ਦਿਆਲਾ ਜੀ, ਕਿਉਂਕਿ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਣਾਏ ਨੇ। ਉਸ ਸਮੇਂ ਸਿੱਖਾਂ ਦੀ ਗਿਣਤੀ ਸਿੰਘ ਨਹੀਂ ਲਗਾਇਆ ਜਾਂਦਾ ਸੀ, ਸਿੰਘ ਖੰਡੇ ਬਾਟੇ ਦੀ ਪਾਹੁਲ ਤੋਂ ਬਾਅਦ ਲਗਾਇਆ ਗਿਆ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤਾ ਹੈ। ਵਿਚਾਰ ਆਪਾਂ ਅੱਗੇ ਵਧਾਈਏ। ਜਹ ਸਿਮਰਤ ਗਤ ਪਾਈਐ, ਤਿਹ ਭਜ ਰੇ ਤੇ ਮੀਤ। ਆਪਾਂ ਕੱਲ੍ਹ ਵਿਚਾਰ ਕੀਤੀ ਸੀ ਨਾ ਵੀ ਗਤੀ ਪਾਉਣ ਵਾਸਤੇ, ਗਤ ਪਾਉਣ ਵਾਸਤੇ, ਆਪਣੇ ਜੀਵਨ ਵਿੱਚ ਕੁਛ ਨਾ ਕੁਛ ਪ੍ਰਾਪਤ ਕਰਨ ਵਾਸਤੇ ਸਾਨੂੰ ਰੱਬ ਦੀ ਬੰਦਗੀ ਦੀ ਬਹੁਤ ਲੋੜ ਹੈ। ਸਾਨੂੰ ਰੱਬ ਦੀ ਬੰਦਗੀ ਦੀ ਬਹੁਤ ਲੋੜ ਹੈ। ਉਹੀ ਗੁਰੂ ਸਾਹਿਬ ਕਹਿੰਦੇ ਨੇ ਵੀ ਹੇ ਮਿੱਤਰ ਪਿਆਰਿਆ, ਜਹ ਸਿਮਰਤ ਗਤ ਪਾਈਐ ਤੇ ਭਜ ਰੇ ਤੇ ਮੀਤ। ਕਹਿੰਦਾ ਤੈਨੂੰ ਪਤਾ ਹੈ ਵੀ ਉਸ ਦੇ ਸਿਮਰਨ ਦੇ ਨਾਲ, ਉਸ ਦੀ ਬੰਦਗੀ ਦੇ ਨਾਲ ਸਾਨੂੰ ਕੀ ਪ੍ਰਾਪਤ ਹੁੰਦਾ ਹੈ? ਗਤ ਪ੍ਰਾਪਤ ਹੁੰਦੀ। ਕੀ ਪ੍ਰਾਪਤ ਹੁੰਦਾ ਹੈ? ਗਤ ਤੋਂ ਭਾਵ ਹੈ ਉੱਚੀ ਪਦਵੀਆਂ, ਉੱਚੀ। ਆਪਾਂ ਆਪਣੇ ਜੀਵਨ ਵਿੱਚ ਹਰ ਇੱਕ ਵਿਅਕਤੀ ਚਾਹੁੰਦਾ ਹੈ ਮੈਂ ਸਕਸੈਸਫੁਲ ਹੋ ਜਾਵਾਂ, ਮੈਂ ਸਕਸੈਸਫੁਲ। ਆਪਾਂ ਸਾਰੇ ਚਾਹੁੰਦੇ ਨੇ ਅਸੀਂ ਸਕਸੈਸਫੁਲ ਹੋਈਏ। ਕੌਣ ਕੌਣ ਚਾਹੁੰਦਾ ਸਕਸੈਸਫੁਲ ਹੋਈਏ? ਹੱਥ ਖੜੇ ਕਰੋ। ਲਗਭਗ ਸਾਰੇ ਚਾਹੁੰਦੇ ਨੇ ਆਪਾਂ ਸਕਸੈਸਫੁਲ ਹੋਈਏ। ਵਿੱਚ ਕੋਈ ਮੇਰੀ ਭੈਣਾਂ ਨੇ ਜੋ ਨਹੀਂ ਚਾਹੁੰਦੀਆਂ ਅਸੀਂ ਸਕਸੈਸਫੁਲ ਹੋਈਏ, ਕਈ ਉਧਰ ਮੇਰੇ ਵੀਰ ਨੇ ਜੋ ਨਹੀਂ ਚਾਹੁੰਦੇ ਅਸੀਂ ਸਕਸੈਸਫੁਲ ਹੋਈਏ। ਤੇ ਸਾਰੇ ਚਾਹੁੰਦੇ ਨੇ, ਲਗਭਗ ਸਾਰੇ ਚਾਹੁੰਦੇ ਨੇ ਵੀ ਆਪਾਂ ਸਕਸੈਸਫੁਲ ਹੋਈਏ। ਤੇ ਗਤ ਪਾਉਣ ਵਾਸਤੇ ਰੱਬ ਦਾ ਸਭ ਤੋਂ ਵੱਡਾ ਸਹਿਯੋਗ ਹੁੰਦਾ ਹੈ। ਗਤੀ ਪਾਉਣ ਵਾਸਤੇ ਰੱਬ ਦਾ ਸਭ ਤੋਂ ਵੱਡਾ ਸਹਿਯੋਗ ਹੁੰਦਾ ਹੈ। ਇੱਕ ਬ੍ਰਿਟਿਸ਼ ਰਾਈਟਰ ਹੈ, ਉਹਦੀ ਕਿਤਾਬ ਦਾ ਨਾਮ ਮੈਨੂੰ ਯਾਦ ਨਹੀਂ, ਪਰ ਉਹਨੇ ਆਪਣੀ ਕਿਤਾਬ ਵਿੱਚ ਛੇ ਸ਼ਕਤੀਆਂ ਲਿਖੀਆਂ ਨੇ। ਛੇ ਸ਼ਕਤੀਆਂ ਨੇ, ਜਿਨ੍ਹਾਂ ਵਿੱਚੋਂ ਤਿੰਨ ਸ਼ਕਤੀਆਂ ਗੁਪਤ ਸ਼ਕਤੀਆਂ ਨੇ ਤੇ ਤਿੰਨ ਸ਼ਕਤੀਆਂ ਤੁਹਾਡੇ ਕੋਲ ਨੇ, ਜਿਹਦੇ ਨਾਲ ਤੁਸੀਂ ਸਕਸੈਸਫੁਲ ਹੋ ਸਕਦੇ ਹੋ। ਸਭ ਤੋਂ ਪਹਿਲੀ ਸ਼ਕਤੀ ਹੈ ਤੁਹਾਡੇ ਮਾਤਾ ਪਿਤਾ। ਸਭ ਤੋਂ ਪਹਿਲੀ ਸ਼ਕਤੀ ਹੈ ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਜਨਮ ਦਿੱਤਾ, ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਖਾਣ ਵਾਸਤੇ ਪ੍ਰਸ਼ਾਦਾ ਦਿੱਤਾ, ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਪਾਲ ਪੋਸ ਕੇ ਐਡਾ ਵੱਡਾ ਕੀਤਾ, ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਪੜ੍ਹਨ ਵਾਸਤੇ ਸਕੂਲ ਭੇਜਿਆ, ਤੁਹਾਡੇ ਮਾਤਾ ਪਿਤਾ ਨੇ ਤੁਹਾਨੂੰ ਹਰ ਇੱਕ ਉਹ ਚੀਜ਼ ਦਿੱਤੀ ਜਿਹਦੀ ਤੁਹਾਨੂੰ ਲੋੜ ਸੀ। ਇਹ ਉਹ ਸ਼ਕਤੀ ਹੈ ਜੋ ਤੁਹਾਡੇ ਕੋਲ ਹੈ। ਤੁਹਾਡੇ ਮਾਤਾ ਪਿਤਾ, ਪਹਿਲੀ ਸ਼ਕਤੀ ਹੈ ਤੁਹਾਡੇ ਮਾਤਾ ਪਿਤਾ। ਦੂਸਰੀ ਸ਼ਕਤੀ ਹੈ ਤੁਹਾਡਾ ਕੌਨਫੀਡੈਂਸ।
ਹੁਣ ਤੁਹਾਡੇ ਕੋਲ ਅਗਰ ਵਿਸ਼ਵਾਸ ਹੈ, ਕੌਨਫੀਡੈਂਸ ਹੈ ਵੀ ਮੈਂ ਕੁਝ ਕਰ ਸਕਦਾ ਵਾਂ, ਅਗਰ ਮੈਂ ਸੋਚਦਾ ਰਹਾਂਗਾ ਮੈਂ ਕੁਝ ਕਰ ਹੀ ਨਹੀਂ ਸਕਦਾ, ਮੈਂ ਕੁਝ ਕਰ ਹੀ ਨਹੀਂ ਸਕਦਾ, ਦੁਨੀਆ ਦੀ ਸੱਚਾਈ ਹੈ, ਜੋ ਅਸੀਂ ਬੋਲਾਂਗੇ ਯੂਨੀਵਰਸ ਸਾਨੂੰ ਘੁਮਾ ਫਿਰਾ ਕੇ ਉੱਥੇ ਲੈ ਕਰਕੇ ਆਏਗਾ। ਇਹਨੂੰ ਮੈਨੀਫੈਸਟੇਸ਼ਨ ਕਿਹਾ ਜਾਂਦਾ ਹੈ। ਮੈਨੀਫੈਸਟੇਸ਼ਨ ਕਿਹਾ ਜਾਂਦਾ ਹੈ। ਜੋ ਅਸੀਂ ਕਵਾਂਗੇ, ਜੋ ਅਸੀਂ ਸੋਚਾਂਗੇ, ਦੁਨੀਆ ਵਿੱਚ, ਜ਼ਿੰਦਗੀ ਵਿੱਚ ਉਹੀ ਹੋਏਗਾ, ਉਹੀ। ਹੁਣ ਸਾਡੇ ਕੋਲ ਕੌਨਫੀਡੈਂਸ ਹੈ, ਦੂਸਰੀ ਸ਼ਕਤੀ ਜਿਹਦੇ ਨਾਲ ਅਸੀਂ ਸਕਸੈਸਫੁਲ ਹੋ ਸਕਦੇ ਹਾਂ। ਤੀਸਰੀ ਸ਼ਕਤੀ hard and smart work. Hard and, ਆਪਾਂ ਵੇਖਿਆ ਹੈਗਾ ਕਈ ਲੋਕ ਨਾ ਬੜੇ ਸਿਆਣੇ ਹੁੰਦੇ ਨੇ, ਯਾਰ ਦੋਸਤ ਦੀ ਕਾਪੀ ਲੈਂਦੇ ਨੇ, ਜਾ ਕੇ ਨਾਮ ਬਦਲ ਕੇ ਟੀਚਰ ਕੋਲ ਚੈੱਕ ਕਰਾ ਲੈਂਦੇ ਨੇ। ਇਹ ਸਮਾਰਟ ਵਰਕ ਹੈ। ਕੀ ਹੈ? ਕੰਮ ਨਹੀਂ ਕੀਤਾ ਪਰ ਆਪਣਾ ਕੰਮ ਪੂਰਾ ਹੋ ਗਿਆ। ਇੱਕ ਹਾਰਡ ਵਰਕ ਹੁੰਦਾ ਹੈ, ਜਿਹੜਾ ਬੱਚਾ ਸਾਰਾ ਦਿਨ, ਸਾਰਾ ਸਾਲ ਕਾਪੀ ਬਣਾਉਂਦਾ ਰਿਹਾ, ਉਹਦੀ ਆਪਣੀ ਕਾਪੀ ਤੇ ਕੋਈ ਹੋਰ ਚੈੱਕ ਕਰਾ ਗਿਆ, ਉਹ ਬਿਨਾਂ ਕਾਪੀ ਤੋਂ ਰਹਿ ਗਿਆ। ਇਹ ਹੁੰਦਾ ਹੈ ਹਾਰਡ ਵਰਕ। ਨਾ ਆਪਾਂ ਇਕੱਲਾ ਹਾਰਡ ਵਰਕ ਕਰਨਾ ਹੈ, ਨਾ ਇਕੱਲਾ ਸਮਾਰਟ ਵਰਕ ਕਰਨਾ ਹੈ। ਹਾਰਡ ਤੇ ਸਮਾਰਟ ਵਰਕ ਨੂੰ ਇਕੱਠਾ ਜੋੜਿਆ ਜਾਏ ਫਿਰ ਬਣਦਾ ਹੈ। ਇੱਕ ਪਾਸੇ ਸਾਰਾ ਸਾਲ ਮਿਹਨਤ ਕੀਤੀ, ਦੂਜੇ ਪਾਸੇ ਆਪਣੀ ਕਾਪੀ ਨੂੰ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਜਾ ਕਰਕੇ ਟੀਚਰ ਨੂੰ ਚੈੱਕ ਕਰਾਇਆ। ਇਹ ਹਾਰਡ ਤੇ ਸਮਾਰਟ ਵਰਕ ਦਾ ਮੇਲ ਹੈ। ਜਦੋਂ ਆਪਾਂ ਇਕੱਲੇ ਹਾਰਡ ਵਰਕ ਵੱਲ ਵਧਾਂਗੇ, ਸਮਾਰਟਨੈਸ ਨੂੰ ਭੁੱਲ ਜਾਵਾਂਗੇ, ਸਕਸੈਸਫੁਲ ਉਦੋਂ ਵੀ ਨਹੀਂ ਹੋ ਪਾਵਾਂਗੇ। ਅਗਰ ਇਕੱਲੇ ਸਮਾਰਟ ਵਰਕ ਵੱਲ ਹੋ ਜਾਵਾਂਗੇ, ਹਾਰਡ ਵਰਕ ਨਹੀਂ ਕਰਾਂਗੇ, ਤਾਂ ਵੀ ਸਕਸੈਸਫੁਲ। ਤੀਜੀ ਸ਼ਕਤੀ ਜੋ ਤੁਹਾਡੇ ਕੋਲ ਹੈ, ਉਹ ਹੈ ਹਾਰਡ ਤੇ ਸਮਾਰਟ ਵਰਕ। ਹੁਣ ਆਪਾਂ ਤਿੰਨ ਗੁਪਤ ਸ਼ਕਤੀਆਂ ਦੀ ਗੱਲ ਕਰਨੀ, ਤਿੰਨ। ਪਹਿਲੀ ਸ਼ਕਤੀ ਹੈ ਰੱਬ। ਪਹਿਲੀ ਸ਼ਕਤੀ ਹੈ ਰੱਬ ਹੈ ਜੋ ਤੁਹਾਨੂੰ ਸਾਰਾ ਕੁਝ ਦੇ ਰਿਹਾ ਹੈ, ਤੁਹਾਡੇ ਨਾਲ ਸਾਰਾ ਕੁਝ ਕਰ ਰਿਹਾ ਹੈ। ਤੁਹਾਨੂੰ ਮਾਤਾ ਪਿਤਾ ਦੇਣ ਵਾਲਾ ਵੀ ਤੁਹਾਡਾ ਰੱਬ ਹੈ, ਤੁਹਾਨੂੰ ਸਾਹ ਦੇਣ ਵਾਲਾ ਤੁਹਾਡਾ ਰੱਬ ਹੈ। ਮਾਤਾ ਪਿਤਾ ਤੁਹਾਨੂੰ ਰੋਟੀ ਪਕਾ ਕਰਕੇ ਦੇ ਸਕਦੇ ਨੇ, ਪਰ ਉਸ ਰੋਟੀ ਵਾਸਤੇ ਜਿਹੜਾ ਅਨਾਜ ਪੈਦਾ ਹੋਇਆ, ਉਹ ਰੱਬ ਨੇ ਪੈਦਾ ਕੀਤਾ, ਕਿਸਾਨ ਨੇ ਪੈਦਾ ਕੀਤਾ ਹੈ। ਪਰ ਮਿੱਟੀ ਦੇ ਵਿੱਚੋਂ ਛੋਟੇ ਜਿਹੇ ਬੀਜ ਨੂੰ ਲਗਾ ਕਰਕੇ ਐਡਾ ਵੱਡਾ ਪੇੜ ਬਣ ਜਾਂਦਾ, ਉਹ ਰੱਬ ਕਰਦਾ। ਅਗਰ ਤੁਹਾਨੂੰ ਮਾਂ-ਬਾਪ ਪੀਣ ਵਾਸਤੇ ਪਾਣੀ ਦਿੰਦੇ ਨੇ, ਉਸ ਪਾਣੀ ਨੂੰ ਕਿਤੇ ਨਾ ਕਿਤੇ ਰੱਬ ਨੇ ਹੀ ਬਣਾਇਆ ਹੈ। ਅਗਰ ਤੁਹਾਡੇ ਮਾਂ-ਬਾਪ ਤੁਹਾਨੂੰ ਪੈਸਾ ਦਿੰਦੇ ਨੇ, ਤੁਹਾਡੇ ਮਾਂ-ਬਾਪ ਨੂੰ ਜਾਣ ਵਾਸਤੇ, ਕੰਮ ਕਰਨ ਵਾਸਤੇ ਸ਼ਕਤੀ ਰੱਬ ਨੇ ਦਿੱਤੀ ਹੈ, ਜੋ ਤੁਹਾਡੇ ਕੋਲ ਪੈਸਾ ਆ ਰਿਹਾ ਹੈ। ਸਭ ਤੋਂ ਪਹਿਲੀ ਗੁਪਤ ਸ਼ਕਤੀ ਹੈ ਰੱਬ। ਸਭ ਤੋਂ ਪਹਿਲੀ ਗੁਪਤ ਸ਼ਕਤੀ ਕੀ ਹੈ? ਸਭ ਤੋਂ ਪਹਿਲੀ ਗੁਪਤ ਸ਼ਕਤੀ ਸਕਸੈਸਫੁਲ ਕਰਾਉਣ ਵਾਸਤੇ ਰੱਬ ਹੈ। ਦੂਸਰੀ ਗੁਪਤ ਸ਼ਕਤੀ ਹੈ ਤੁਹਾਡਾ ਪੀਸ ਆਫ ਮਾਈਂਡ। ਤੁਹਾਡਾ, ਅਗਰ ਮੇਰੇ ਮਨ ਵਿੱਚ ਸ਼ਾਂਤੀ ਨਹੀਂ, ਮੈਂ ਸਕਸੈਸਫੁਲ ਨਹੀਂ ਹੋ ਸਕਦਾ। ਮੇਰੇ ਮਨ ਵਿੱਚ ਸ਼ਾਂਤੀ ਨਹੀਂ, ਮੈਂ ਸਕਸੈਸਫੁਲ।
ਮੰਨ ਲਓ ਵੀ ਮੇਰੇ ਐਗਜ਼ਾਮ ਵਿੱਚ 90 ਨੰਬਰ ਆ ਗਏ, 100 ਵਿੱਚੋਂ 90 ਨੰਬਰ ਆ ਗਏ। ਇੱਕ ਬੰਦੇ ਕੋਲ ਪੀਸ ਆਫ ਮਾਈਂਡ ਹੈ, ਉਹਦੇ ਕੋਲ ਮਨ ਦੀ ਸ਼ਾਂਤੀ ਹੈ, ਉਹਦੇ 70 ਨੰਬਰ ਆਏ ਨੇ, ਪਰ ਉਹ ਸੰਤੁਸ਼ਟ ਹੈ ਵੀ ਮੈਂ ਮਿਹਨਤ ਹੀ 70 ਜਿੰਨੀ ਕੀਤੀ, ਨੰਬਰ 70 ਹੀ ਆਉਣਗੇ। ਮੇਰੇ ਕੋਲ ਪੀਸ ਆਫ ਮਾਈਂਡ, ਮੇਰੇ ਕੋਲ ਪੀਸ ਆਫ ਮਾਈਂਡ, ਮੈਂ ਕਹਾਂ ਵੀ ਮੈਂ ਤੇ ਮਿਹਨਤ ਕੀਤੀ ਅੰਤਾਂ ਦੀ, ਨੰਬਰ ਆ ਗਏ 90। ਫਿਰ ਮੈਂ ਜਾ ਕੇ ਟੀਚਰ ਨਾਲ ਲੜਦਾ, ਇੱਥੇ ਮੇਰੇ ਨੰਬਰ ਕਿਉਂ ਕੱਟੇ, ਇੱਥੇ ਮੇਰੇ ਨੰਬਰ ਕਿਉਂ ਕੱਟੇ, ਇੱਥੇ ਮੇਰੇ ਨੰਬਰ। ਇਹ ਹੈਗਾ ਪੀਸ ਆਫ ਮਾਈਂਡ। ਅਗਰ ਮਨ ਦੀ ਸ਼ਾਂਤੀ ਨਹੀਂ, ਕਿਤੇ ਵੀ ਪਹੁੰਚ ਜਾਵਾਂਗੇ ਕਦੀ ਖੁਸ਼ ਨਹੀਂ ਹੋ ਪਾਵਾਂਗੇ, ਕਿਤੇ ਵੀ ਪਹੁੰਚ ਜਾਵਾਂਗੇ ਕਦੀ ਖੁਸ਼। ਅਗਰ ਮਨ ਦੀ ਸ਼ਾਂਤੀ ਹੈ ਤੇ ਆਪਣੀ ਮਿਹਨਤ ਦੇ ਮਿਲੇ ਹੋਏ ਫਲ ਤੋਂ ਅਸੀਂ ਖੁਸ਼ ਹੋ ਪਾਵਾਂਗੇ ਤੇ ਸਕਸੈਸ ਹੋਵਾਂਗੇ, ਸਕਸੈਸ। ਹੁਣ ਤੀਸਰੀ ਗੁਪਤ ਸ਼ਕਤੀ ਫਿਰ ਤੁਹਾਡੇ ਮਾਂ-ਬਾਪ ਨੇ। ਤੁਹਾਡੇ ਮਾਂ-ਬਾਪ ਦੁਨਿਆਵੀ ਤੌਰ ਤੇ ਤੁਹਾਨੂੰ ਬਹੁਤ ਕੁਝ ਦੇ ਰਹੇ ਨੇ, ਦੁਨਿਆਵੀ ਤੌਰ ਤੇ ਤੁਹਾਨੂੰ, ਪਰ ਇੱਕ ਪੋਜ਼ਿਟਿਵ ਵਾਈਬ ਜੋ ਤੁਹਾਡੇ ਮਾਂ-ਬਾਪ ਤੁਹਾਨੂੰ ਦਿੰਦੇ ਨੇ, ਉਹ ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਹੈ, ਦੁਨੀਆ ਦੀ ਸਭ ਤੋਂ ਵੱਡੀ। ਹਾਂ, ਮਾਂ-ਬਾਪ ਤੁਹਾਨੂੰ ਵਰਤਣ ਵਾਸਤੇ ਬਹੁਤ ਕੁਝ ਦਿੰਦੇ ਨੇ, ਪਰ ਉਹਨਾਂ ਦੇ ਮਨ ਵਿੱਚ ਜੋ ਤੁਹਾਡੇ ਵਾਸਤੇ ਗੁੱਡਵਿਲ ਹੈ, ਜੋ ਤੁਹਾਡੇ ਟੀਚਰਸ ਦੇ ਨਾਲ ਤੁਹਾਡੇ ਵਾਸਤੇ ਜੋ ਗੁੱਡਵਿਲ ਹੈ, ਜੋ ਤੁਹਾਡੇ ਪ੍ਰਤੀ ਉਹਨਾਂ ਦਾ ਪ੍ਰੇਮ ਹੈ, ਜੋ ਤੁਹਾਡੇ ਪ੍ਰਤੀ ਉਹਨਾਂ ਦਾ ਜੋ ਵਿਸ਼ਵਾਸ ਹੈ, ਉਹ ਤੁਹਾਨੂੰ ਸਕਸੈਸ ਦੀ ਹਰ ਇੱਕ ਪੌੜੀ ਤੱਕ ਲੈ ਕਰਕੇ ਜਾਂਦਾ ਹੈ। ਤੀਸਰੀ ਸ਼ਕਤੀ ਵੀ ਤੁਹਾਡੇ ਮਾਂ-ਬਾਪ। ਆਪਾਂ ਜਦੋਂ ਇਹਨਾਂ 6 ਸ਼ਕਤੀਆਂ ਨੂੰ ਆਪਣੇ ਕਾਬੂ ਵਿੱਚ ਕਰ ਲਵਾਂਗੇ, ਦੁਨੀਆ ਦੀ ਕੋਈ ਤਾਕਤ ਸਾਨੂੰ ਸਕਸੈਸਫੁਲ ਹੋਣ ਤੋਂ ਰੋਕ ਨਹੀਂ ਪਾਏਗੀ। ਉਹੀ ਹੈ, ਜੇ ਸਿਮਰਤ ਗਤ ਪਾਈਐ ਤੇ ਭਜ ਰੇ ਤੇ ਮੀਤ। ਕਹਿੰਦੇ ਨੇ ਅਗਰ ਸਿਮਰਤ ਗਤ ਪਾਉਣੀ ਹੈ, ਸਕਸੈਸਫੁਲ ਹੋਣਾ ਹੈ, ਤੇ ਰੱਬ ਦੀ ਬੰਦਗੀ ਸਭ ਤੋਂ ਜ਼ਰੂਰੀ ਹੈ, ਕਿਉਂਕਿ ਗੁਪਤ ਸ਼ਕਤੀਆਂ ਦੇ ਬਿਨਾਂ ਤੁਹਾਡੀ ਸ਼ਕਤੀਆਂ ਉਜਾਗਰ ਨਹੀਂ, ਤੁਹਾਡੀ ਸ਼ਕਤੀਆਂ ਦੇ ਬਿਨਾਂ ਗੁਪਤ ਸ਼ਕਤੀਆਂ ਦਾ ਫਾਇਦਾ ਨਹੀਂ। ਸਭ ਕੁਝ ਇਕੱਠਾ ਕਰਕੇ ਚੱਲਾਂਗੇ, ਸਕਸੈਸਫੁਲ ਆਪਣੇ ਆਪ ਬਣ ਜਾਵਾਂਗੇ। ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਕਹਿੰਦਾ ਅਗਰ ਗਤ ਹੁਣ ਵੀ ਨਹੀਂ ਪਾਉਂਦਾ, ਆਪਾਂ ਸੋਚਦੇ ਨਾ ਅੱਜ ਨੰਬਰ ਨਹੀਂ ਆਏ ਕੱਲ ਆ ਜਾਣਗੇ, ਅੱਜ ਨੰਬਰ ਨਹੀਂ ਆਏ ਕੱਲ, ਅੱਜ ਵੀ ਟੈਸਟ ਹੈ, 2 ਦਿਨ ਬਾਅਦ ਵੀ ਟੈਸਟ ਹੈ, ਅੱਜ ਵਾਲੇ ਚ ਨਾ ਪੜਾਂਗੇ 2 ਦਿਨ ਬਾਅਦ ਵਾਲੇ ਚ ਪੜ ਪੜ। ਪਰ ਬਾਣੀ ਕਹਿੰਦੀ ਔਦ ਘਟਤ ਹੈ ਨੀਤ, ਦਿਨ ਤੇ ਜਾਂਦਾ ਜਾ ਰਿਹਾ ਹੈ, ਸਮਾਂ ਤੇ ਨਿਕਲਦਾ ਜਾ ਰਿਹਾ ਹੈ। ਦੁਨੀਆ ਦਾ ਸਭ ਤੋਂ ਪ੍ਰੀਸ਼ੀਅਸ ਥਿੰਗ ਕੀ ਹੈ? ਟਾਈਮ। ਪਹਿਲਾਂ ਵੀ ਵਿਚਾਰ ਕੀਤੀ, ਇਸ ਦੁਨੀਆ ਦਾ ਸਭ ਤੋਂ ਪ੍ਰੀਸ਼ੀਅਸ ਥਿੰਗ ਕੀ ਹੈ? ਅਗਰ ਸਮਾਂ ਨਿਕਲ ਗਿਆ ਕੁਝ ਵੀ ਪ੍ਰਾਪਤ ਨਹੀਂ ਕਰ ਪਾਵਾਂਗੇ। ਪਤਾ ਨਹੀਂ ਸਟੇਜ ਤੋਂ ਥੱਲੇ ਉਤਰਨਾ ਕਿ ਨਹੀਂ ਉਤਰਨਾ। ਜੋ ਕਰਦੇ ਪਏ ਉਹਨੂੰ ਰੀਝ ਦੇ ਨਾਲ ਕਰੀਏ, ਜੋ ਕਰਦੇ ਪਏ ਉਹਨੂੰ ਰੀਝ ਦੇ ਨਾਲ। ਅੱਜ ਆਪਾਂ ਆਮ ਕਹਿੰਦੇ ਆ ਕੋਈ ਗੱਲ ਨਹੀਂ, ਰੱਬ ਦੀ ਬੰਦਗੀ ਕਰਨ ਦਾ ਸਮਾਂ ਆਏਗਾ, ਰੱਬ ਦੀ ਬੰਦਗੀ ਕਰਨ ਦਾ ਸਮਾਂ, ਰੱਬ ਕਿਰਪਾ ਕਰੇਗਾ ਤੇ ਬੰਦਗੀ ਕਰ ਲਵਾਂਗੇ, ਰੱਬ ਕਿਰਪਾ ਕਰੇਗਾ ਤੇ ਬੰਦਗੀ।
ਗਿਆਨੀ ਸੁਖਦੇਵ ਸਿੰਘ ਕਹਿੰਦੇ ਹੁੰਦੇ ਨੇ, ਸਾਨੂੰ ਕਈਆਂ ਨੂੰ ਕਹੀਏ ਨਾ ਜੀ ਅੰਮ੍ਰਿਤ ਛਕ ਲਓ, ਨਾਮ ਬਾਣੀ ਪੜ੍ਹਿਆ ਕਰੋ, ਵੀ ਬਾਣੀ ਪੜ੍ਹਿਆ ਕਰੋ, ਕਹਿੰਦਾ ਅੰਦਰਲਾ ਸਾਫ਼ ਹੋਣਾ ਚਾਹੀਦਾ। ਆਮ ਆਪਾਂ ਕਹਿੰਦੇ ਨਾ ਵੀ ਅੰਦਰ ਸਾਫ਼ ਹੋਣਾ ਚਾਹੀਦਾ, ਬਾਹਰ ਦੀ ਕੀ ਲੋੜ ਹੈ। ਗਿਆਨੀ ਸੁਖਦੇਵ ਸਿੰਘ ਕਹਿੰਦੇ ਤੁਸੀਂ ਸਰਫ ਪੀਂਦੇ ਆ, ਤੁਸੀਂ ਸਰਫ ਪੀਂਦੇ ਜਿਹੜਾ ਤੁਹਾਡਾ ਅੰਦਰਲਾ ਸਾਫ਼ ਆ, ਵੀ ਤੁਸੀਂ ਸਰਫ ਪੀ ਪੀ ਕੇ ਅੰਦਰਲਾ ਸਾਫ਼ ਕੀਤਾ ਹੈ। ਜ਼ਿੰਦਗੀ ਅੰਦਰਲੀ ਉਦੋਂ ਸਾਫ਼ ਬਣਦੀ ਹੈ ਜਦੋਂ ਬਾਹਰੋਂ ਕੁਝ ਕਰ ਪਾਈਏ। ਉਧਰ ਮੇਰੇ ਵੀਰ ਦੋ ਚਾਰ ਗੱਲਾਂ ਕਰਦੇ ਨੇ, ਭਾਈ ਸਟੇਜ ਤੇ ਆ ਜਾਣ। ਉਹ ਪਿਛਲੇ ਚਾਰਾਂ ਬੱਚਿਆਂ ਨੂੰ ਸਟੇਜ ਤੇ ਬੁਲਾ ਦਿਓ ਜੀ। ਆ ਜਿਹੜੇ ਚਾਰ ਬੈਠੇ ਨੇ ਸਭ ਤੋਂ ਉਧਰਲੀ ਲਾਈਨ 'ਚ ਲਾਸਟ ਵਾਲੇ, ਹਾਂਜੀ, ਸਟੇਜ ਤੇ ਆ ਜਾਣ। ਤੇ ਬੇਨਤਾ ਹੈ ਵੀ ਆਪਾਂ ਹੁਣ ਆਪਣੀ ਔਧ ਘਟਦੀ ਜਾ ਰਹੀ, ਸਾਡਾ ਸਮਾਂ ਜਾਂਦਾ ਜਾ ਰਿਹਾ ਹੈ। ਅਗਰ ਆਪਾਂ ਅੱਜ ਦੇ ਕੰਮ ਨੂੰ ਕੱਲ, ਉਧਰ ਨਾ ਵੇਖੋ ਜੀ, ਮੈਂ ਆਇਆ ਵਾਂ, ਉਹ ਤੇ ਰੋਜ਼ ਤੁਹਾਡੇ ਕੋਲ ਹੀ ਨੇ, ਉਹ ਤੇ ਰੋਜ਼ ਤੁਹਾਡੇ ਕੋਲ ਹੀ ਨੇ। ਉਹਨਾਂ ਨੂੰ ਸਾਰਾ ਦਿਨ ਵੇਖਿਆ ਜੇ, ਕੋਈ ਪਿੱਛੇ ਖੜੇ ਹੋ ਜਾਣਗੇ, ਵੇਖਦੇ ਰਿਹਾ ਜੀ, ਨੋ ਪ੍ਰੋਬਲਮ। ਹੁਣ ਔਧ ਘਟਤ ਹੈ ਨਿਤ, ਦਿਨ ਜਾਂਦਾ ਜਾ ਰਿਹਾ ਹੈ। ਆਪਾਂ ਅੱਜ ਦੇ ਚੀਜ਼ ਨੂੰ ਅੱਜ ਕਰ ਕਰਕੇ ਜ਼ਿੰਦਗੀ ਨੂੰ ਸਫਲਾ ਬਣਾ ਲਈਏ ਤੇ ਆਪਣੀ ਲਾਈਫ ਨੂੰ ਸਕਸੈਸਫੁਲ ਲੈ ਜਾਈਏ, ਸਾਡੀ ਜ਼ਿੰਦਗੀ ਬਦਲ ਜਾਏਗੀ। ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਕਹਿੰਦੇ ਨੇ ਤੂੰ ਚਤੁਰ ਹੈ, ਤੂੰ ਬਹੁਤ ਕੀ ਹੈ, ਬਹੁਤ ਕੀ ਹੈ, ਬਹੁਤ ਚਤੁਰ ਹੈ। ਤੈਨੂੰ ਪਤਾ ਹੈ ਤੇਰਾ ਤਨ ਪੰਜ ਤੱਤਾਂ ਦਾ ਬਣਿਆ ਹੋਇਆ ਹੈ, ਪੰਜ ਤੱਤਾਂ ਦਾ। ਇੱਥੋਂ ਇੱਕ ਹੋਰ ਚੀਜ਼ ਪਤਾ ਲੱਗਦੀ ਹੈ, ਇੱਥੋਂ ਇੱਕ ਹੋਰ ਚੀਜ਼। ਆਪਾਂ ਸਾਰੇ ਜਾਣਦੇ ਹਾਂ ਸਾਡਾ ਤਨ ਪੰਜ ਤੱਤਾਂ ਦਾ ਬਣਿਆ ਹੋਇਆ, ਸਾਡਾ ਤਨ, ਸਾਰਿਆਂ ਦਾ ਖੂਨ ਲਾਲ ਹੈ, ਲਾਲ ਹੈ ਨਾ ਜੀ, ਕਿਸੇ ਦਾ ਹਰਾ ਤਾਂ ਨਹੀਂ, ਸਾਰਿਆਂ ਦਾ ਖੂਨ ਲਾਲ ਹੈ, ਸਾਰਿਆਂ ਦਾ ਖੂਨ ਲਾਲ ਹੈ। ਤੇ ਆਪਾਂ ਇੱਕ ਚੀਜ਼ ਦੇ ਵਿੱਚ ਬਹੁਤ ਗੰਦੇ ਫਸੇ ਹੋਏ ਹਾਂ। ਹੁਣ ਆਪਾਂ ਕਹਿੰਦੇ ਹਾਂ ਰੱਬ ਨੇ ਕੀ ਬਣਾਇਆ? ਧਰਮ ਬਣਾਇਆ। ਰੱਬ ਨੇ ਕੀ ਬਣਾਇਆ ਹੈ? ਰੱਬ ਨੇ ਧਰਮ ਬਣਾਇਆ ਹੈ। ਰੱਬ ਨੇ ਸਾਨੂੰ ਧਰਮਾਂ ਵਿੱਚ ਘੱਲਿਆ ਹੈ। ਪਰ ਜਿਹੜਾ ਰੱਬ ਨੇ ਧਰਮ ਬਣਾਇਆ, ਉਹ ਇਨਸਾਨੀਅਤ ਦਾ ਧਰਮ ਹੈ। ਉਹ ਇਨਸਾਨੀਅਤ ਦਾ ਧਰਮ ਹੈ। ਆਪਾਂ ਪੀਕੇ ਫਿਲਮ ਵੇਖੀ, ਉਹਦੇ ਚ ਕਹਿੰਦੇ ਨੇ ਨਾ, ਠੱਪਾ ਤਾਂ ਨਹੀਂ ਲੱਗਾ ਹੋਇਆ, ਠੱਪਾ ਤਾਂ। ਹਰ ਇੱਕ ਇਨਸਾਨ ਨੂੰ ਰੱਬ ਨੇ ਇਨਸਾਨ ਬਣਾ ਕਰਕੇ ਭੇਜਿਆ ਹੈ। ਅੱਗੇ ਧਰਮਾਂ ਦੀ ਵੰਡ ਅਸੀਂ ਪਾਈ ਹੈ। ਸਾਰਿਆਂ ਦਾ ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ, ਕਿਸੇ ਦਾ ਸਰੀਰ ਵੱਖਰਾ ਨਹੀਂ। ਸਾਰਿਆਂ ਦੇ ਸਰੀਰ ਵਿੱਚ ਲਾਲ ਖੂਨ ਹੀ ਦੌੜਦਾ ਹੈ, ਕਿਸੇ ਦਾ ਵੱਖਰਾ ਨਹੀਂ। ਅਗਰ ਸੱਚ ਜਾਣਿਓ, ਮੈਂ ਹਿੰਦੂ ਹਾਂ, ਤੁਸੀਂ ਮੁਸਲਮਾਨ ਹੋ, ਸਿੱਖ ਹੈ, ਈਸਾਈ ਹੈ, ਉਹ ਜੈਨੀ ਹੈ, ਬੋਧੀ ਹੈ, ਇਹ ਲੜਾਈ ਦਾ ਵਿਸ਼ਾ ਹੈ। ਪ੍ਰੇਮ ਦਾ ਵਿਸ਼ਾ ਇਨਸਾਨੀਅਤ ਹੈ, ਧਰਮ ਦਾ ਵਿਸ਼ਾ ਇਨਸਾਨੀਅਤ ਹੈ। ਅਗਰ ਆਪਾਂ ਇਸ ਚੀਜ਼ ਨੂੰ ਸਮਝ ਲਵਾਂਗੇ, ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਕਹਿੰਦਾ ਤੂੰ ਬਹੁਤ ਚਤੁਰ ਹੈ, ਪਰ ਤੈਨੂੰ ਐਨੀ ਅਕਲ ਨਹੀਂ ਆਉਂਦੀ ਵੀ ਤੇਰਾ ਸਰੀਰ ਪੰਜ ਤੱਤਿਆਂ ਦਾ ਹੀ ਬਣਿਆ ਹੋਇਆ ਹੈ, ਬਾਹਰ ਵਾਲਾ ਵੀ ਪੰਜ ਤੱਤਾਂ ਦਾ ਹੀ ਬਣਿਆ ਹੋਇਆ ਹੈ, ਕਿਸੇ ਦਾ ਵੱਖਰਾ ਸਰੀਰ ਨਹੀਂ ਬਣਿਆ। ਆਪਾਂ ਵਿਤਕਰਾ ਅੱਜ ਕਰ ਲੈਂਦੇ ਹਾਂ ਵੀ ਫਲਾਣਾ ਇਸ ਤਰ੍ਹਾਂ, ਫਲਾਣਾ ਉਸ ਤਰ੍ਹਾਂ। ਆਪਾਂ ਕਹਿੰਦੇ ਨਾ ਵੀ ਉਹਦਾ ਰੰਗ ਥੋੜਾ ਕਾਲਾ ਹੈ, ਮੇਰਾ ਥੋੜਾ ਗੋਰਾ ਹੈ, ਉਹ ਮੋਟਾ ਹੈ, ਉਹ ਪਤਲਾ ਹੈ, ਉਹ ਛੋਟਾ ਹੈ, ਉਹ ਲੰਬਾ ਹੈ। ਦੁਨੀਆ ਦੀ ਸਭ ਤੋਂ ਗੰਦੀ ਚੀਜ਼ ਹੈ ਜਦੋਂ ਆਪਾਂ ਕਿਸੇ ਦੇ ਸਰੀਰ ਉੱਤੇ ਟਿੱਪਣੀ ਕਰਦੇ ਹਾਂ, ਜਦੋਂ ਆਪਾਂ ਕਿਸੇ ਦੇ ਸਰੀਰ ਉੱਤੇ, ਆਪਾਂ ਮੰਨਦੇ ਹਾਂ ਰੱਬ ਨੇ ਸਾਨੂੰ ਬਣਾਇਆ। ਸਾਨੂੰ ਕਿਹਨੇ ਬਣਾਇਆ ਹੈ? ਸਾਨੂੰ ਕਿਹਨੇ ਬਣਾਇਆ ਹੈ? ਅਗਰ ਰੱਬ ਦੀ ਬਣਾਈ ਹੋਈ ਚੀਜ਼ ਉੱਤੇ ਵੀ ਅਸੀਂ ਟਿੱਪਣੀ ਕਰਦੇ ਹਾਂ, ਕਦੀ ਦੁਨੀਆ ਦੀ ਕਿਸੇ ਚੀਜ਼ ਉੱਤੋਂ ਖੁਸ਼ ਨਹੀਂ ਹੋ ਸਕਦੇ। ਅਗਰ ਰੱਬ ਦੀ ਬਣਾਈ ਹੋਈ ਚੀਜ਼ ਉੱਤੇ ਵੀ ਆਪਾਂ ਟਿੱਪਣੀ ਕਰਦੇ ਹਾਂ ਤੇ ਦੁਨੀਆ ਦੀ ਕਿਸੇ ਵੀ ਬਣਾਈ ਹੋਈ ਚੀਜ਼ ਤੋਂ ਆਪਾਂ ਖੁਸ਼ ਨਹੀਂ ਹੋ ਸਕਾਂਗੇ। ਦੁਨੀਆ ਦੀ ਸੱਚਾਈ ਹੈ, ਪੰਜ ਤੱਤਿਆਂ ਤੋਂ ਤੁਹਾਡਾ ਸਰੀਰ ਬਣਿਆ ਹੈ, ਪੰਜ ਤੱਤਾਂ ਤੋਂ ਤੁਹਾਡਾ ਸਰੀਰ ਬਣਿਆ ਹੈ। ਤੇ ਅੱਗੇ ਲਿਖਦੇ ਨੇ, ਜਹ ਤੇ ਉਪਜਿਓ ਨਾਨਕਾ ਲੀਨ ਤਹ ਮੈਂ ਮਾਨ। ਕਹਿੰਦੇ ਨੇ ਜਿਹਦੇ ਤੋਂ ਪੰਜ ਤੱਤਾਂ ਤੋਂ ਉਪਜਿਆ ਹੈ, ਇੱਕ ਸਮਾਂ ਆਏਗਾ ਉਹਨਾਂ ਪੰਜ ਤੱਤਾਂ ਵਿੱਚ ਹੀ ਰਲ ਜਾਏਗਾ। ਦੁਨੀਆ ਦੀ ਸਭ ਸ਼ਕਤੀ ਅਗਰ ਪ੍ਰਾਪਤ ਕਰ ਪਾਏਗਾ ਤੇ ਇਸ ਮਨ ਦੇ ਨਾਲ ਪ੍ਰਾਪਤ ਕਰ ਪਾਏਗਾ। ਬਾਣੀ ਕਹਿੰਦੀ ਹੈ, ਮਨ ਜੀਤੈ ਜਗ ਜੀਤ। ਦੁਨੀਆ ਨੂੰ ਜਿੱਤਣ ਵਾਲੇ ਮਰ ਸਕਦੇ ਨੇ, ਦੁਨੀਆ ਨੂੰ ਜਿੱਤਣ ਵਾਲੇ, ਜਿਹਨੇ ਮਨ ਨੂੰ ਜਿੱਤ ਲਿਆ ਉਹ ਅਮਰ ਹੋ ਜਾਂਦਾ ਹੈ। ਜਿਹਨੇ ਮਨ ਨੂੰ ਜਿੱਤ ਲਿਆ ਉਹ, ਮਨ ਨੂੰ ਜਿੱਤਿਆ ਭਗਤ ਕਬੀਰ ਨੇ ਜਿੱਤਿਆ, ਅਮਰ ਨੇ। ਮਨ ਨੂੰ ਜਿੱਤਿਆ ਹੈ ਭਗਤ ਰਵਿਦਾਸ ਨੇ ਜਿੱਤਿਆ ਹੈ, ਅਮਰ ਨੇ। ਮਨ ਨੂੰ ਜਿੱਤਿਆ ਹੈ ਨਾਨਕ ਨੇ ਜਿੱਤਿਆ ਹੈ, ਅਮਰ ਨੇ। ਮਨ ਨੂੰ ਜਿੱਤਿਆ ਹੈ ਸ਼ੇਖ ਫਰੀਦ ਨੇ ਜਿੱਤਿਆ, ਅਮਰ ਨੇ। ਇਹ ਦੁਨੀਆ ਵਿੱਚ ਅਗਰ ਮਨ ਨੂੰ ਜਿੱਤ ਲਵਾਂਗੇ, ਹਰ ਇੱਕ ਚੀਜ਼ ਪ੍ਰਾਪਤ ਹੋ ਜਾਏਗੀ। ਸਰੀਰ ਤੋਂ ਬਿਨਾਂ ਵੀ ਦੁਨੀਆ ਵਿੱਚ ਬਹੁਤ ਕੁਝ ਹੈ। ਮਨਕੀਰਤ ਸਿੰਘ ਸਿਰਫ ਇਹ ਮੋਟਾ ਤਾਜ਼ਾ ਬੰਦਾ ਨਹੀਂ, ਮਨਕੀਰਤ ਸਿੰਘ ਸਿਰਫ ਇਹ ਮੋਟਾ ਤਾਜ਼ਾ ਬੰਦਾ ਨਹੀਂ, ਇਸ ਤੋਂ ਪਰਾਂ ਵੀ ਬਹੁਤ ਕੁਝ ਹੈ। ਜਦੋਂ ਤੁਸੀਂ ਸੁਪਨੇ ਵਿੱਚ ਹੁੰਦੇ ਹੋ ਨਾ, ਤੁਹਾਡਾ ਸਰੀਰ ਨਹੀਂ ਹੁੰਦਾ, ਤੁਹਾਡਾ ਸਰੀਰ ਪਰ ਤੁਸੀਂ ਹੁੰਦੇ ਹੋ। ਇਸ ਤੋਂ ਪਤਾ ਲੱਗਦਾ ਇਸ ਸਰੀਰ ਤੋਂ ਪਰੇ ਵੀ ਬਹੁਤ ਕੁਝ ਹੈ। ਜਿੱਦਣ ਇਸ ਚੀਜ਼ ਨੂੰ ਸਮਝ ਲਵਾਂਗੇ, ਪਾਂਚ ਤੱਤ ਕੋ ਤਨ ਰਚਿਓ, ਉਹਨਾਂ ਪੰਜਾਂ ਤੱਤਾਂ ਵਿੱਚ ਇੱਕ ਦਿਨ ਮਿਲ ਜਾਣਾ ਅਸੀਂ, ਜਹ ਤੇ ਮੈਂ ਲੀਨ, ਉਹਦੇ ਵਿੱਚ ਹੀ ਲੀਨ ਹੋ ਜਾਣਾ ਹੈ। ਪਰ ਜਦੋਂ ਤੱਕ ਤੁਹਾਡੇ ਕੋਲ ਇਹ ਸਰੀਰ ਹੈ, ਉਦੋਂ ਤੱਕ ਰੱਬ ਦੀ ਬੰਦਗੀ ਕਰਕੇ ਜੀਵਨ ਨੂੰ ਸਫਲਾ ਕੀਤਾ ਜਾ ਸਕਦਾ ਹੈ ਜੀ। ਕੋ ਬੇਨਤੀਆਂ ਪ੍ਰਵਾਨ, ਸਮਾਂ ਖਤਮ ਹੋ ਚੁੱਕਿਆ ਹੈ। ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਨੂੰ ਆਪਣੇ ਵਰਗਾ ਬੱਚਾ ਸਮਝ ਕੇ ਮੁਆਫ ਕਰ ਦੇਣਾ। ਤੇ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ ਤੇ ਪ੍ਰੋਮਿਸ ਕਰਦੇ ਹੋ, ਆਪਾਂ ਸਾਡੀ ਛੇ ਸ਼ਕਤੀਆਂ ਦਾ ਪੂਰਾ ਇਸਤੇਮਾਲ ਕਰ ਕਰਕੇ ਜ਼ਿੰਦਗੀ ਨੂੰ ਸਕਸੈਸਫੁਲ ਬਣਾਵਾਂਗੇ। ਜ਼ਿੰਦਗੀ ਨੂੰ, ਜ਼ਿੰਦਗੀ ਨੂੰ, ਜ਼ਿੰਦਗੀ ਨੂੰ ਸਕਸੈਸਫੁਲ ਬਣਾਵਾਂਗੇ, ਫਤਿਹ ਦੀ ਸਾਂਝ ਪਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ, ਗੱਜ ਕਰਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।